ਐ ਝੋਟੇ ਐ ਹਾਂ ਫੀਡ ਚੀਜ਼ੀ ਖਾਣੀ ਹੈ, ਚੀਜ਼ੀ ਖਾਣੀ ਹੈ।
ਓਏ ਚੀਜੀ ਆ ਵੀ ਲੈ ਕੇ ਆਏ ਆ, ਝੋਲਾ ਝੋਲਾ ਭਰ ਕੇ ਲਿਆਂਦਾ ਅੱਜ ਤਾਂ।
ਨਾਲ ਆ ਸਾਡੇ ਦੁੱਧੂ ਵੀ ਹੈ, ਦੁੱਧੂ। ਆਜੋ ਆਜੋ ਫਿਰ।
ਹਾਂ, ਆ ਜਾਓ। ਲੋ ਬਈ, ਨਵਾਂ ਪੇਜ ਆ ਸਾਡਾ YouTube ਦਾ, ਤੇ ਸਬਸਕ੍ਰਾਈਬ ਕਰ ਲਓ ਜੀ। Ik aas di kiran ਨਾਮ ਤੋਂ ਚੈਨਲ ਆ ਸਾਡਾ। ਬਈ ਬੇਜ਼ਬਾਨ ਆ, ਸੇਵਾ ਕਰਿਆ ਕਰੋ ਇਹਨਾਂ ਦੀ, ਹੈਲਪ ਕਰਿਆ ਕਰੋ। ਆਪਣੇ ਤੋਂ ਬਹੁਤ ਵੱਡੀ ਆਸ ਹੁੰਦੀ ਹੈ ਹਨਾ ਇਹਨਾਂ ਨੂੰ ਵੀ ਇਨਸਾਨਾਂ ਤੋਂ, ਹਨਾ ਬਈ ਦੀਪੇ, ਬੜੀ ਆਸ ਹੁੰਦੀ ਹੈ ਵੀ ਚਲੋ ਜੀ ਆਪਾਂ ਨੂੰ ਕੁਛ
ਹਾਂ, ਸਹੀ ਗੱਲ ਆ ਬਈ। ਇਹਦਾ ਚਲੋ ਬੋਲ ਕੇ ਨਹੀਂ ਦੱਸ ਸਕਦੇ, ਪਰ ਆਪਾਂ ਨੂੰ ਤਾਂ ਇਹਨਾਂ ਦਾ ਮਹਿਸੂਸ ਹੁੰਦਾ ਨਾ ਦਰਦ।
ਮਹਿਸੂਸ ਹੁੰਦਾ। ਹਾਂ, ਤੇ ਬਸ ਆਹੀ ਹੈ ਬਈ, ਬੇਜ਼ਬਾਨ ਆ, ਇਹਨਾਂ ਦੀ ਹੈਲਪ ਕਰਿਆ ਕਰੋ ਜਿੰਨੇ ਜੋਗੇ ਹੈਗੇ।
ਹੂੰ। ਹੁਣ ਵਿਚਾਰੇ ਤਿੰਨ ਰਹਿ ਗਏ, ਛੇ ਸੀਗੇ।
ਹਾਂ, ਛੇ ਸੀਗੇ, ਤਿੰਨ ਰਹਿ ਗਏ ਹਨਾ।
ਹਾਂ ਹੂੰ। ਚੱਲ ਹੁਣ ਜਿਵੇਂ ਮਾਂ ਤਾਂ ਵਿਚਾਰਿਆਂ ਦੀ ਯਾਰ ਸਟਾਰਟਿੰਗ 'ਚ ਹੀ ਮਰ ਗਈ ਸੀ, ਜਦੋਂ ਨਿੱਕੇ ਨਿੱਕੇ ਸੀਗੇ ਨਾ ਉਦੋਂ ਹੀ, ਬਹੁਤ ਛੋਟੇ ਸੀ।
ਮਾਂ ਇਹਨਾਂ ਦੀ ਮਾਂ ਇਹਨਾਂ ਦੀ ਮਰ ਗਈ ਸੀ। ਹਾਂ, ਸਟਾਰਟਿੰਗ 'ਚ ਹੀ ਮਾਂ ਦੀ ਮੌਤ ਹੋ ਗਈ। ਛੋਟੇ, ਬਹੁਤ ਛੋਟੇ ਸੀ ਅਸੀਂ ਤੇ ਬ- ਪਾਲੇ ਆ।
ਹਾਂ, ਆਹ ਦੇਖ ਲਓ, ਇਹਦੀ ਲੱਤ ਜਮਾਂ ਮੰਨ ਲਾ ਜਿਵੇਂ ਰਬੜ ਬੈਂਡ ਨਹੀਂ ਹੁੰਦਾ, ਉਵੇਂ ਮੁੜਦੀ ਸੀ।
ਹਾਂ, ਉਵੇਂ ਮੁੜਦੀ ਸੀ ਜਮਾਂ ਸੀ।
ਹੁਣ ਜਮਾਂ ਸੈੱਟ ਹੋ ਗਿਆ ਵਾ, ਹੈ ਤਾਂ ਹੈਗਾ ਅਜੇ, ਪਰ ਹੌਲੀ ਹੌਲੀ ਫਰਕ ਪੈ ਜਾਊਗਾ ਜਿਵੇਂ ਜਿਵੇਂ ਵੱਡਾ ਹੋਊ।
ਹਾਂ, ਹੌਲੀ ਹੌਲੀ ਪੈ ਜਾਊਗਾ। ਤੇ ਬਈ ਹਾਂ, ਦਵਾਈ ਹਾਂ, ਤੇ ਬ ਦਵਾਈ ਇਹਦੀ ਬਾਕੀ ਚੱਲੀ ਜਾਂਦੀ ਬਈ, ਦਵਾਈ ਤਾਂ ਇਹਦੀ ਭੈਣ ਨੇ ਦੱਸੀ ਸੀ ਆਪਾਂ ਨੂੰ।
ਉਹ ਦਵਾਈ ਨਾਲ ਬਹੁਤ ਫਰਕ ਪਿਆ ਨਾ, ਜਿਹੜੀ ਦਵਾਈ ਦਿੱਤੀ ਸੀ ਆਪਾਂ। ਹਾਂ
ਤੇ ਅਸੀਂ ਤਾਂ ਬਈ ਬਸ ਇੱਕ ਆ ਜਰੀਆ ਬਣ ਜਾਂਦੇ ਹਾਂ ਹਨਾ। ਤੇ ਹਾਂ, ਸੇਵਾ ਤਾਂ ਇਹ ਤੁਹਾਡੀ ਆ ਹਨਾ, ਤੁਹਾਨੂੰ ਹੀ ਲੱਗਣੀ ਆ।
ਹੂੰ, ਹੁਣ ਤਾਂ ਜਰੀਆ ਹੀ ਆ ਬਸ ਆਪਣੇ ਰਾਹੀਂ। ਹਾਂ
ਤੇ ਪ੍ਰਮਾਤਮਾ ਕਰੇ ਵੀ ਤੁਹਾਡੀਆਂ ਲੰਮੀਆਂ ਉਮਰਾਂ ਹੋਣ। ਤਾਂ ਜਿਹੜੇ ਵੀ ਭਰਾ, ਇੱਕ ਭਰਾ ਨੇ ਕੱਲ੍ਹ ਫੀਡ ਭੇਜੀ ਆ ਗੱਟਾ ਜੀ, ਤੇ ਦਸ ਕਿਲੋ ਸਾਡੇ ਕੋਲੇ ਗੱਟਾ ਆ ਗਿਆ। ਤੇ ਬਈ ਐਨ ਮੌਕੇ ਤੇ ਆਈ, ਕੱਲ੍ਹ ਜਮਾਂ ਹੀ ਖਤਮ ਹੋ ਗਈ ਸੀ ਫੀਡ ਸਾਡੇ ਕੋਲ ਜਮਾਂ ਹੀ।
ਹਾਂ, ਜਮਾਂ ਐਂਡ ਬਸ।
ਤੇ ਵੇਖ ਲਓ ਜੀ ਤੁਸੀਂ, ਪਰਮਾਤਮਾ ਹਨਾ, ਵੀ ਰੱਬ,
ਉਹ ਭਰਾਵਾ ਪ੍ਰਮਾਤਮਾ ਦਾ ਚੱਲਣੇ ਦਾ ਹੈ, ਕਿਵੇਂ ਨਾ ਕਿਵੇਂ ਮੰਨ ਲਾ ਉਹੀ ਗੱਲ ਜਰੀਆ ਬਣ ਜਾਂਦਾ, ਕਹਿੰਦੇ ਹੁੰਦੇ ਹਨਾ, ਜਰੀਆ ਬਣ ਕੇ ਆਪਣੇ ਕੋਲ ਆ ਗਿਆ।
ਹਾਂ ਜਰੀਆ ਬਣ ਜਾਂਦਾ ਹਨਾ ਪਰਮਾਤਮਾ। ਕੱਲ੍ਹ ਤੁਹਾਨੂੰ ਦੱਸਿਆ ਸੀ ਨਾ ਅਸੀਂ ਵੀ ਸਾਡੇ ਕੋਲ ਜਮਾਂ ਨਾ ਲਾਸਟ ਵਾਲੀ ਫੀਡ ਇਹਨਾਂ ਨੂੰ ਪਾ ਗਏ ਸੀ ਅਸੀਂ, ਆਖਿਆ ਸੀ ਆ ਲੈ ਬਈ ਪਾ ਦੇ।
ਲੈ ਚੱਲ ਫੀਡ ਤਾਂ ਪਾਈ ਗੱਲਾਂ ਬਾਤਾਂ ਤਾਂ ਆਪਣੀਆਂ ਕਰਦੇ ਹੀ ਰਵਾਂਗੇ।
ਹਾਂ, ਫੀਡ ਤਾਂ ਪਾ, ਗੱਲਾਂ ਬਾਤਾਂ ਕਰਦੇ ਰਵਾਂਗੇ। ਤੇ
ਲਿਆ ਦੁੱਧ ਲੈ। ਓਏ ਓਏ ਨਹੀਂ ਯਾਰ ਬਾਲੇ, ਓਏ ਹੋਏ ਦੇਖ ਲੈ ਕੰਮ ਗਲਤੀ ਹੋ ਗਈ ਬੇਟਾ।
ਹੌਲੀ ਹੌਲੀ ਦੇਖੋ ਜੀ, ਵੇਖੋ ਬਈ ਇਹ ਬਸ ਗੱਲ।
ਖੜ ਜਾ, ਖੜ ਜਾ ਪੁੱਤਰੋ, ਖੜ ਜਾ। ਲਿਆ ਦੁੱਧ ਦੇ।
ਤੇ ਤੁਹਾਨੂੰ ਵੀ ਬਈ ਇਹੀ ਸਾਡਾ ਤਾਂ ਸੁਨੇਹਾ, ਅਪੀਲ ਆ ਸਾਡੀ ਵੀ ਬੇਜ਼ਬਾਨ ਆ ਇਹ ਇਹਨਾਂ ਦੀ।
ਸਾਡੇ ਚੈਨਲ ਨੂੰ ਪਰ ਜ਼ਰੂਰ ਫੋਲੋ ਕਰਿਓ ਬਾਈ, ਠੀਕ ਹੈ।
ਪਰ ਬਈ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ।
ਹਾਂ, ਸਾਨੂੰ ਹੈਲਪ ਉੱਥੋਂ ਬਹੁਤ ਜ਼ਿਆਦਾ ਮਿਲੂ, ਪਰ ਤੁਸੀਂ ਬਹੁਤ ਜ਼ਿਆਦਾ ਕਰਦੇ ਹੋ, ਪਰ ਸਾਨੂੰ ਉੱਥੋਂ ਵੀ ਮਿਲੂਗੀ ਹੈਲਪ।
YouTube ਤੁਸੀਂ ਵੀ ਬਹੁਤ ਕਰ, ਸਾਨੂੰ ਉੱਥੋਂ ਵੀ YouTube ਦਾ ਚੈਨਲ ਆ Ik aas di kiran.
ਹੂੰ।
ਤੇ ਬਾਕੀ ਬਈ ਜ਼ਿਲ੍ਹਾ ਸਾਡਾ ਸ਼੍ਰੀ ਮੁਕਤਸਰ ਸਾਹਿਬ ਆ, ਪਿੰਡ ਰੋੜਾਂ ਵਾਲੀ ਤੇ ਭੀਟੀ ਵਾਲਾ, ਇਕੱਠੇ ਦੋ ਪਿੰਡ ਆ। ਬਾਈ ਦਾ ਪਿੰਡ ਭੀਟੀ ਵਾਲਾ, ਮੇਰਾ ਪਿੰਡ ਰੋੜਾਂ ਵਾਲੀ ਬਈ। ਤੇ
ਪਰ ਆਪਣਾ ਸੁਪਨਾ ਪ੍ਰਮਾਤਮਾ ਚਲੋ ਸੁੱਖ ਸ਼ਾਂਤੀਆਂ ਰੱਖੇ, ਆਪਾਂ ਸ਼ੈਲਟਰ ਜ਼ਰੂਰ ਬਣਾਉਣਾ ਆਪਣੇ ਪਿੰਡ ਪੀਟੀ ਵਾਲੇ ਨਾ।
ਹਾਂ ਬਈ ਅਸੀਂ ਸ਼ੈਲਟਰ ਬਣਾਉਣਾ ਇਹਨਾਂ ਵਾਸਤੇ, ਤੇ ਸਾਨੂੰ YouTube ਸਾਡਾ ਚਲਾ ਦਿਓ ਤੁਸੀਂ, ਤੇ ਵੱਡੀਆਂ ਵੀਡੀਓ ਬਈ ਉਹਦੇ 'ਤੇ ਦੇਖਿਆ ਕਰੋ।
ਹਾਂ ਹਾਂ,
ਤੇ ਸਾਡਾ ਸੁਪਨਾ ਬਹੁਤ ਵੱਡਾ ਵੀ ਅਸੀਂ ਕੁਛ ਨਾ ਕੁਛ, ਹਾਂ
ਵੀ ਸ਼ੈਲਟਰ ਬੋਲ ਕੇ ਤਾਂ ਇਹਨਾਂ ਨੇ ਵਿਚਾਰਿਆਂ ਨੇ ਕੀ ਦੱਸਣਾ, ਪਰ ਆਪਾਂ ਨੂੰ ਮਹਿਸੂਸ ਤਾਂ ਕਰ ਹੁੰਦਾ ਹੀ ਇਹਨਾਂ ਦਾ।
ਮਹਿਸੂਸ ਤਾਂ ਹੁੰਦਾ ਹੀ ਆ ਬਈ। ਤੇ ਆਹ ਦੇਖ ਲਓ, ਬਾਕੀ ਸਾਡਾ ਛੋਟੇ ਬੱਚਿਆਂ ਦੇ ਜ਼ਿਆਦਾ ਜ਼ੋਰ ਲੱਗਿਆ ਹੋਇਆ ਬਈ ਹੁਣ ਇਸ ਟਾਈਮ। ਤੁਸੀਂ ਕਹੋਗੇ ਵੀ ਵੱਡਾ, ਹਾਂ ਵੀ ਵੱਡਿਆਂ ਦੀਆਂ ਵੀਡੀਓ ਕਾਹਤੋਂ ਪਾਉਣੋਂ ਹਟ ਗਏ?
ਚੱਲ ਵੱਡਾ ਤਾਂ ਪਲ ਜਾਂਦਾ ਯਾਰ, ਨਿੱਕਿਆਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ ਨਾ।
ਵੱਡਿਆਂ ਦੀਆਂ ਬਈ ਇਸ ਕਰਕੇ ਪਾਉਣੋਂ ਹਟ ਗਏ ਵੀ ਸਾਡਾ ਨਿੱਕਿਆਂ 'ਤੇ ਜ਼ੋਰ ਲੱਗਿਆ ਹੋਇਆ। ਸਾਨੂੰ ਐਂ ਵੀ ਅਸੀਂ ਇਹਨਾਂ ਨੂੰ ਪਹਿਲਾਂ ਤਕੜੇ ਕਰ ਲਈਏ, ਵੱਡੇ ਕਰ ਲਈਏ, ਉਸ ਤੋਂ ਬਾਅਦ ਉਹਨਾਂ ਨਾਲ ਵੀ ਚਲੋ ਉਹਨਾਂ ਨੂੰ ਅਸੀਂ ਫੀਡ ਪਾਇਆ ਨੇ, ਪਰ ਵੀਡੀਓ ਉਹਨਾਂ ਦੀਆਂ ਨਹੀਂ ਪਾਉਂਦੇ ਗੇ। ਤੇ ਹੁਣ ਬਸ ਉਹਨਾਂ ਦੀਆਂ ਵੀ ਪਾਇਆ ਕਰਾਂਗੇ ਬਈ, ਕਰਿਆ ਕਰਾਂਗੇ, ਕਿਉਂਕਿ ਇਹ ਤਕੜੇ ਕਰ ਲਏ ਅਸੀਂ ਰਾਜੀ, ਹੁਣ ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ। ਤਾਂ ਬਈ ਤੁਹਾਨੂੰ ਬਾਈ ਬਹੁਤ, ਬਾਈ ਦਾ ਮੈਂ ਲਾ ਦੂੰਗਾ ਸਕਰੀਨਸ਼ਾਟ, ਮੈਨੂੰ ਬਾਈ ਦਾ ਨਾਮ ਨਹੀਂ ਪਤਾ ਪੂਰਾ ਵੀ, ਮੈਂ ਥੋੜ੍ਹਾ ਗਲਤੀ ਹੋ ਗਈ ਮੇਰੇ ਤੋਂ, ਮੈਂ ਵੀਡੀਓ ਵੇਖਣ ਤੋਂ ਪਹਿਲਾਂ ਨਾਮ ਨਹੀਂ ਦੇਖਿਆ ਹੈ ਨਾ, ਅਤੇ ਮੈਂ ਉਹ ਲਾ ਦੂੰਗਾ।
ਹੂੰ। ਚੱਲ ਕੋਈ ਗੱਲ ਨੀ, ਆਪਾਂ ਦੇਖ ਲਾਂਗੇ ਉਦੋਂ।
ਤਾਂ ਹਾਂ ਵੀ ਜਿਹੜੇ ਭਰਾ ਨੇ ਭੇਜੀ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ।
ਹੋ ਜੂ।
ਆ ਦੇਖ ਲੈ ਵੀਰੇ, ਤੇਰੀ ਫੀਡ ਭੇਜੀ ਹੋਈ ਅਤੇ ਅੱਜ ਆ ਛੋਟੇ ਬੱਚਿਆਂ ਦਾ ਢਿੱਡ ਭਰ ਰਿਹਾ ਹੈ ਨਾ।
ਹੂੰ, ਸਭ ਦਾ ਢਿੱਡ ਭਰੂਗਾ ਇਹਦੇ ਨਾਲ ਬੱਚਿਆਂ ਦਾ।
ਅਤੇ ਪਰਮਾਤਮਾ ਕਰੇ ਬਾਈ ਬਹੁਤ ਬਹੁਤ ਤੇਰੀਆਂ ਲੰਮੀਆਂ ਉਮਰਾਂ ਰੱਖੇ ਮਹਾਰਾਜ ਹੈ ਨਾ, ਤੇਰੇ ਬੱਚਿਆਂ ਨੂੰ ਸੁੱਖ ਸਲਾਮਤੀ ਰੱਖੇ।
ਹੂੰ। ਲੰਮੀਆਂ ਉਮਰਾਂ ਰੱਖੇ। ਹੂੰ।
ਚਲੋ ਜੀ, ਆਪਾਂ ਉਹਦੇ ਕੋਲ ਜਾ ਕੇ ਆਉਣਾ ਦੂਜਾ।
ਚਲੋ ਆ ਜਾਓ ਜੀ।